ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਦੇ ਵਿੱਚ। ਆਸ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਬੇਨਤੀ ਹੈ ਕਿ ਆਪਣੀ ਤਸੱਲੀ ਕਰਕੇ ਫਿਰ ਖਰੀਦਦਾਰੀ ਕਰਿਆ ਕਰੋ, ਕੋਈ ਵੀ ਜਿਹੜੀ ਪਿੱਛੇ ਲਾਹਮੇ ਵਾਲੀ ਗੱਲ ਨਾ ਰਹਿ ਜੇ।
ਇੱਥੇ ਰੱਖ।
ਅੱਜ ਦੀ ਵਿਜ਼ਿਟ ਪਿੰਡ ਆ ਗਿਆ ਚਾਟੀਵਿੰਡ, ਸ਼ਹਿਰ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਜਿੰਦੇ ਕੋਲ ਆਏ ਆ ਸੱਜਣੋ, ਦੋ ਵਹਿੜਾਂ, ਵਧੇਰੇ ਜਾਣਕਾਰੀ ਲੈ ਕੇ ਕਰਦੇ ਆ ਸਾਂਝੀ। ਜੁੜੇ ਰਹੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਸੱਜਣ ਦਾ ਫਾਇਦਾ ਜੇ ਕੋਈ ਮਾਤੜ ਆਪਣੀ ਖਰੀਦਦਾਰੀ ਕਰ ਸਕੇ, ਕਿਉਂਕਿ ਕਿਸੇ ਕੋਲ ਵੀਡੀਓ ਪਹੁੰਚ ਜੂਗੀ ਫੇਰ ਹੀ ਕੋਈ ਭੈਣ ਭਰਾ ਖਰੀਦਦਾਰੀ ਕਰੂਗਾ। ਤੇ ਦੱਬ ਕੇ ਸ਼ੇਅਰ ਕਰ ਦਿਓ। ਤੇ ਆ ਗਿਆ ਬਾਈ ਜਿੰਦਾ ਤੇ ਛਾ ਗਿਆ ਬਾਈ ਜਿੰਦਾ ਤੇ ਅੰਮ੍ਰਿਤਸਰ ਚ ਧੱਕ ਪਾ ਗਿਆ ਬਾਈ ਜਿੰਦਾ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ, ਖੁਸ਼ ਹੀ ਰਹਿੰਦੇ ਜੇ ਹੈਂ?
ਚੜ੍ਹਦੀ ਕਲਾ ਸੰਧੂ ਸਾਹਿਬ, ਖੁਸ਼ੀ ਜਮਾ, ਚੜ੍ਹਦੀ ਕਲਾ ਜੈ ਆਨੰਦ ਆ।
ਹੋਰ ਸੁਣਾ, ਆਨੰਦ ਆ? ਚਲੋ ਸ਼ੁਕਰ ਆ। ਹਾਂ, ਐਡਰੈਸ ਕਰਾ ਨੋਟ ਮੇਰਾ ਵੀਰ।
ਐਡਰੈਸ ਵੀ ਜੀ ਸ਼ਹਿਰ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਪਿੰਡ ਪੈਂਦਾ ਆਪਣਾ ਚਾਟੀਵਿੰਡ, ਨਜ਼ਦੀਕ ਪੈਂਦਾ ਆਪਣਾ ਗੁਰਦੁਆਰਾ ਟਾਹਲਾ ਸਾਹਿਬ ਤੇ ਬਾਬਾ ਨੌ ਸਿੰਘ ਦਾ ਵੀ ਆਪਣੇ ਲਾਗੇ ਪੈਂਦਾ ਜੀ ਸਥਾਨ।
ਹੂੰ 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 ਵਾਹ ਜੀ, ਮਹਾਂਪੁਰਖਾਂ ਦੀ ਧਰਤੀ ਨੇੜੇ ਲੱਗ ਹੈ।
ਹਾਂਜੀ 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 ਵੀਰ ਜੀ।
ਤੇ ਫੋਨ ਨੰਬਰ?
ਫੋਨ ਨੰਬਰ ਵੀ ਜੀ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ।
ਓਕੇ ਜੀ, ਸ਼ੁਰੂਆਤ ਤੋਂ ਕਰੀਏ ਡੱਬੀ ਤੋਂ, ਹਨਾ?
ਹਾਂਜੀ ਹਾਂਜੀ ਵੀਰ ਜੀ।
ਲਓ ਸੱਜਣੋ, ਵੱਛੀ ਮਗਰ ਬੜੀ ਪਿਆਰੀ ਪਾਈ, ਵਿਖਾਈ ਪਹਿਲੋਂ ਵੱਛੀ ਵਿਖਾ ਦੇ ਮੇਰਾ ਵੀਰ।
ਵੇਖੋ ਵੀਰ ਜੀ ਮੱਛੀ ਗੁਲਾਬੀ, ਵੇਖੋ ਜ਼ਬਾਨ ਗੁਲਾਬੀ, ਸਾਰਾ ਕੁਝ ਬੁੱਲ ਬੱਲ
ਕਿਆ ਬਾਤ ਹੈ ਨਾ, ਵਾਹ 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 ਯਾਰ। ਵੱਛੀ ਨਾ ਇਹ ਸਟੇਟਸ ਜਿਵੇਂ ਵੱਖਰਾ ਜਿਹਾ ਡਿਜ਼ਾਈਨ ਹੁੰਦਾ ਨਾ ਲਾਉਣ ਵਾਲੀ, ਕਿਆ ਬਾਤ ਹੈ।
ਵੱਖਰਾ ਜਿਹਾ। ਹਾਂਜੀ ਹਾਂਜੀ।
ਵੈੜ ਵੀ ਚੰਗੀ ਆ। ਕਿੰਨਾ ਕੁ ਦੁੱਧ ਹੋਊ ਬਾਈ?
ਵੈੜੀ ਸੂਈ ਆ ਇਹ ਸੰਧੂ ਸਾਹਿਬ, ਰਾਤੀ ਸੂਈ ਜੇ, ਰਾਤੀ ਸੂਈ ਆ, ਕੋਈ ਤੜਕੇ ਤਿੰਨ ਕੁ ਵਜੇ ਪੰਜ ਕੁ ਕਿਲੋ ਚੋਈ ਹੈ ਜੇਰ ਪਾਉਣ ਤੋਂ ਬਾਅਦ ਇੱਕ ਚਵਾਈ ਹੋਈ ਆ।
ਅੱਛਾ, ਪੰਜ ਕੁ ਕਿਲੋ। ਠੀਕ ਹੈ, ਓਕੇ ਓਕੇ ਓਕੇ। ਤੋਰੀ ਮੇਰਾ ਵੀਰ,
ਖਾਣੋਂ ਵਿਖਾਓ ਮਾੜੇ ਕਿੱਡੇ ਸਪੈਸ਼ਲ ਲੱਗੀ।
ਥਾਣ ਚੰਗਾ ਲੱਗਾ ਏ। ਚੱਲ ਧਾਰਾਂ ਐਂਡ ਤੇ ਆਪਾਂ ਲਵਾ ਦਾਂਗੇ।
ਹਾਂਜੀ ਹਾਂਜੀ
ਹੂੰ ਲਓ ਸੱਜਣੋ, ਵੱਛੀ ਮਗਰ ਬੜੀ ਪਿਆਰੀ ਆ ਤੇ ਆਪ ਵੀ ਵੈੜੀ, ਅੰਦਾਜ਼ਾ ਕੋਈ ਦੂਜੇ ਕੁ ਸੂਏ ਦਾ ਲਾ ਲਿਓ, ਹਨਾ?
ਹਾਂਜੀ।
ਹੂੰ ਕਿੰਨਾ ਕੁ ਦੁੱਧ ਭਰ ਜਾਊਗੀ ਬਾਈ ਜੀ?
ਵੀਰ ਜੀ ਇਹ ਪਹਿਲੇ ਸੂਏ ਦੇ ਪੰਦਰਾਂ ਕਿਲੋ ਆਂਦੇ ਨੇ, ਅਜੇ ਤਾਂ ਆਪਾਂ ਚਲੋ ਕਿਸੇ ਦੇ ਤਬਾਰ ਤੇ ਆਪਾਂ ਲਏ, ਸਾਡੇ ਤੇ ਕਿਸੇ ਲੈ ਜਾਣੀ।
ਹੂੰ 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 ਬਿਲਕੁਲ ਜੀ,
ਹਾਂਜੀ, ਤੇ ਦੁੱਧ ਪਾਏ ਦਾ ਦੁੱਧ ਚਲੋ ਆਪਾਂ ਜ਼ਿਆਦਾ ਨਹੀਂ ਤੇ ਸਤਾਰਾਂ ਕਿਲੋ ਦੁੱਧ ਜੀਰੂ, ਸੋਲਾਂ ਸਤਾਰਾਂ ਕਿਲੋ।
ਓਕੇ।
ਪ੍ਰਿੰਟ ਚੰਗਾ, ਪ੍ਰਿੰਟ ਚੰਗਾ, ਸਾਰੀ ਗੱਲ ਚੰਗੀ।
ਹਾਂ, ਪ੍ਰਿੰਟ ਦੀ ਚੰਗੀ ਹੈ ਨਾ, ਰਾਜੀ ਬਾਜੀ ਪੂਰੀ।
ਹਾਂ,
ਓਕੇ। ਲਓ ਜੀ,
ਕੋਈ ਉਹੋ ਜਿਹੀ ਗੱਲ ਨਹੀਂ ਜੀ।
ਸ਼ੁਕਰ ਨਹੀਂ ਆ ਹਨਾ, ਜਿੱਥੇ ਮਰਜੀ ਡੱਕ ਲਓ ਹਨਾ।
ਨਾ ਜੀ ਨਾ ਵਾ। ਹਾਂ ਜੀ।
ਕਿਆ ਬਾਤ ਹੈ। ਉੱਥੇ ਬੱਚੀ ਲਾ ਕੇ ਲਾ ਲਿਓ।
ਪੰਪ ਲੱਗਾ, ਪੰਪ ਲੱਗਾ।
ਅੱਛਾ, ਉੱਥੇ ਮਾਰਿਓ ਪੰਪ ਇਹ ਬੱਚੀ ਦੇ ਨੇੜੇ, ਕਿਉਂਕਿ ਬੱਚਾ ਅੰਦਰ ਡਿੰਗਦਾ, ਇਹ ਫਿਰ ਬਾਹਰ ਨੂੰ ਉਧਰ ਨੂੰ ਕਰਦੀ ਹੈ।
ਲਓ ਜੀ, ਤੇ ਰੇਟ ਦੀ ਗੱਲ ਕਰੀਏ ਫਿਰ ਕਿੰਨਾ ਕੁ ਕਰ ਦਈਏ?
ਰੇਟ ਵੀ ਜੀ ਕੋਈ ਨਹੀਂ, ਦੱਸ ਦਿੰਦੇ, ਧਾਰਾ ਮਾਰਦੀ ਹੈ।
ਮਾਰ ਦਿਓ ਫਿਰ, ਮਾਰ ਦਿਓ, ਵੱਛੀ ਲਾ ਦਿਓ, ਨਾਲੇ ਵੱਛੀ ਵੀ ਜ਼ਮਾਨਾ ਮਾਰਨ ਦੀ ਦੁੱਧ ਨੂੰ।
ਰੇਟ ਇਹਨਾਂ ਦੇ ਵਿਚਾਰੀਆਂ ਦੇ ਮੰਗੇ ਨਹੀਂ ਜਾਂਦੇ ਜਿੰਨੀਆਂ ਸਾਂਭਾਂ ਪੈਂਦੀਆਂ।
ਹਾਂ
ਸਾਂਭਣ ਵਾਲੇ ਨੂੰ ਨਹੀਂ ਕੁਝ ਬਚਦਾ ਵੀਰ ਜੀ, ਸਾਂਭਣ ਵਾਲੇ ਨੂੰ ਨੀ ਕੁੱਖ ਵੀ ਬਚਦਾ।
ਨਹੀਂ ਜੀ, ਇਦਾਂ ਹੀ ਗੱਲ। ਆਹੋ ਜੀ, ਸਾਂਭਣ ਵਾਲੇ ਨੂੰ ਫਿਰ ਖੇਚਲ ਖੱਬਲ ਬੜਾ ਨਹੀਂ ਇਹਨਾਂ ਨੂੰ ਸਾਂਭਣਾ ਹੈ।
ਹਾਂ, ਪਰ ਵੱਛੀ ਜਿਹੜਾ ਲੈ ਜੂਗਾ ਨਾ, ਕੋਈ ਦੋ ਘਰ ਜੁੜ ਜਾਣਗੇ।
ਹੂੰ ਅੱਛਾ।
ਹਾਂਜੀ, ਏਡੀ ਸੀਲ ਸਲੱਗ ਤੇ ਏਡਾ ਥਣ ਚਵਾਈ ਲੱਗੀ ਆ।
ਲਓ ਜੀ। ਹੂੰ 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 ਬਿਲਕੁਲ ਜੀ।
ਇਹੋ ਜਿਹੀਆਂ ਵੀਡੀਓ ਜਦੋਂ ਕਿਸੇ ਭੈਣ ਮੇਰੀ ਨੇ ਵੇਖ ਲਈਆਂ, ਵੇਖ ਲਈ ਵੀਡੀਓ, ਉਹਨੇ ਛੱਡਣੀ ਥੋੜਾ ਗਾ
ਹੂੰ ਬਿਲਕੁਲ ਜੀ। ਚਲ ਬੰਦ ਹੋ, ਪਸਮ ਆਉਣਾ ਜੀ ਇਹਨੇ, ਮੂੰਹ ਲੱਗ ਗਿਆ ਨਾ, ਗਾਵਾਂ ਤਕਰੀਬਨ ਪਸਮ ਹੀ ਆਉਂਦੀਆਂ।
ਨਿਕਲ ਜਾਂਦੀ।
ਸਿਫਤ ਉਸ ਚੀਜ਼ ਦੀ ਹੁੰਦੀ ਹੈ ਜਿਹੜੀ।
ਆਇਓ ਮਾੜਾ ਜਿਹਾ ਲਾਗੇ।
ਹਾਂ ਚਲੋ ਕਰਾਓ, ਹਾਂ ਕਰ ਲੈ ਕਰ ਲੈ ਕਰਾਂ। ਵਾਹ, ਵਾਕਈ ਯਾਰ ਰੂਹ ਖੁਸ਼ ਕਰਤੀ ਹੈ।
ਹਾਂ,
ਚਵਾਈ ਤੇ ਇੱਕ ਸੌ ਇੱਕ ਆ।
ਨਾ ਨਾ ਜੀ, ਚਵਾਈ ਵੱਲੋਂ ਜਿਹੜਾ ਬੰਦਾ ਬਹਿ ਕੇ ਉੱਠ ਜੇ, ਉਹ ਕਾਹਦਾ ਵਪਾਰ ਹੋਇਆ ਯਾਰ।
ਹੂੰ ਹੂੰ
ਚੋਣ ਹੀ ਮਾੜੀ ਲੈ ਲਈ, ਚੋਣ ਨਹੀਂ ਮਾੜੀ ਲੈਣੀ ਸੰਧੂ ਜੀ।
ਚੋਣ ਨਹੀਂ ਮਾੜੀ ਲੈਣੀ ਚੋਣ। ਹਾਂ ਬਿਲਕੁਲ। ਤੇ ਰੇਟ ਕਿੰਨਾ ਕੁ ਰਹਿ ਗਿਆ ਹੋਣਾ ਆਈਡੀਆ?
ਰੇਟ ਇਹਦਾ ਆਪਾਂ ਜਿਹੜੀ ਦੇ ਹੀ ਦੇਣੀ ਵੱਛੀ ਪਚਵੰਜਾ ਹਜ਼ਾਰ ਦੀ ਵੱਛੀ ਦੀ, ਮੁਫਤ ਵਾਲੇ ਭਾਅ।
ਹਾਂ, ਪਚਵੰਜਾ ਦੀ। ਵਾਹ, ਤੇ ਛੋਟ ਛਾਪਾ ਕਰ ਦਈਏ?
ਲੋਕੀ ਪੈਂਹਠ ਕਰ ਦਾਂਗੇ, ਇਹ ਤਾਂ ਪੈਂਹਠ ਪੈਂਹਠ ਦੀਆਂ ਸੰਧੂ ਸਾਹਿਬ ਦੇਣ ਦਾ ਭੈਣ ਭਰਾ।
ਦੇਣ ਦੇ ਦੇਣ ਦੇ।
ਪ੍ਰਿੰਟ ਵੇਖ ਵੈੜ ਦਾ।
ਲੈ ਆ, ਥਣ ਪਸਮ ਕੇ ਬੜਾ ਸੋਹਣਾ ਕੱਢਿਆ ਨਾ।
ਹਾਂਜੀ,
ਵਾਹ, ਓਕੇ। ਲੈ ਆ ਭਾਈ ਸੱਜਣਾ। ਸੱਜਣੋ ਵੈੜ ਵੀ ਚੰਗੀ ਆ, ਥਣ ਵੀ ਚੰਗਾ ਲੱਗਾ, ਸਪੈਸ਼ਲੀ ਮਗਰ ਵੀ ਵੱਛੀ ਆ, ਕਿਉਂਕਿ ਡਬਲ ਫਾਇਦਾ ਆ ਗਿਆ। ਵੱਛੀ ਵੇਖੋ ਮੋਰਤਰ ਕੀ ਪਾਈ ਆ।
ਇਹ ਕ੍ਰਾਸ ਸ਼ਾਹੀ ਹਾਲ ਚ ਆ ਗਈ, ਸ਼ਾਹੀ ਹਾਲ ਦਾ ਪੰਨ ਆ ਗਈ।
ਹੂੰ ਉਹ ਪਿਓਰ ਚ ਆ ਗਈ। ਹਾਂ, ਤੇ ਪਚਵੰਜਾ ਦੇ ਵਿੱਚੋਂ ਤਿੰਨ ਹਜ਼ਾਰ ਕਰ ਦਈਏ ਛੋਟ।
ਹਾਂਜੀ, ਨਹੀਂ ਕੋਈ ਏਡੀ ਬਚਤ ਨਹੀਂ ਰਹਿ ਗਈ ਮਾਲ ਚੋਂ, ਮਾਲ ਚੋਂ ਏਡੀ ਕੋਈ ਬਚਤ ਨਹੀਂ ਰਹਿ ਗਈ, ਭੱਜ ਨੱਸ ਜ਼ਿਆਦੀ ਆ।
ਹੂੰ ਲਾ ਕੇ ਲੇਵਾ ਦਿਖਾ ਦੀ ਕਰਾਂ। ਹਾਂ ਅੱਛਾ।
ਹਾਂਜੀ ਸੰਧੂ ਸਾਹਿਬ, ਕਿਉਂ ਵੀ ਇਹ ਸੀ ਬੰਦ ਕਿਤਾਬ, ਇਹ ਹੁਣ ਖੁੱਲ ਗਿਆ ਵਪਾਰ, ਉਹ ਨਹੀਂ ਕੰਮ ਰਹਿ ਗਿਆ।
ਹੂੰ ਹਾਂ
ਇਹ ਤਾਂ ਕੋਈ ਹਜ਼ਾਰ ਪੰਦਰਾਂ ਸੌ ਵਾਲੀਆਂ ਗੇਮਾਂ ਰਹਿ ਗਈਆਂ।
ਅੱਛਾ।
ਹੁਣ ਸਾਰਿਆਂ ਨੂੰ ਪਤਾ ਹੁੰਦਾ, ਸਾਰਿਆਂ ਦੇ ਘਰ ਚਲੋ ਵੀ ਮਾਲ ਮੋਬਾਈਲ ਕੋਲ ਆ, ਇਹਨੂੰ ਪਤਾ ਹੁੰਦਾ ਸਾਡੀ ਚੀਜ਼ ਇੰਨੇ ਦੀ, ਅਗਲਾ ਆਹ ਮੰਗਦਾ।
ਹਾਂ,
ਕੋਈ ਨਹੀਂ, ਪਚਵੰਜਾ ਹਜ਼ਾਰ ਤੋਂ ਮਾਣ ਕਰਾਂਗੇ ਸੰਧੂ ਸਾਹਿਬ, ਇੱਕੋ ਹਜ਼ਾਰ ਕਰਨਾ, ਮੁੜ ਕੇ ਭੈਣ ਭਰਾ ਨੇ ਵੀ ਕਰਾਉਣਾ ਹੁੰਦਾ, ਦੇ ਦਾਂਗੇ ਵੀਰ ਜੀ, ਦੇ ਦਾਂਗੇ।
ਕਿੰਨਾ ਕੁ? ਦੋ ਕਰਦੇ ਫਿਰ। ਚੱਲ ਕੋਈ ਨਹੀਂ ਹੁੰਦਾ, ਤਰਵੰਜਾ ਦੀ ਕਰ ਦੇ। ਚੱਲ ਠੀਕ ਆ। ਲਓ ਸੱਜਣੋ, ਤਰਵੰਜਾ ਹਜ਼ਾਰ ਦੀ ਜੈਸ ਨੂੰ ਉਹ ਫਿਰ ਹੋ ਗਿਆ ਸੌਦਾ।
ਉਹ ਹੋ ਗਿਆ, ਉਹ ਆਪਾਂ ਕਿਸੇ ਦੀ ਪਾ ਨਹੀਂ ਸਕਦੇ, ਵੇਚਣੀ ਹੈ।
ਹੂੰ ਚਲੋ ਠੀਕ ਹੈ।
ਹਾਂਜੀ।